J Star. ਜੈ ਮੇਰੇ ਮਾਲਕਾ, ਸਵੇਰੇ ਸਵੇਰੇ ਨਾ ਬੋਣੀ ਦਾ ਟਾਈਮ ਹੀ ਅੱਜ ਨਾ ਵਾਵਾ ਕਰਾ ਦੀ ਸੇਲ। ਤੇਰੀ ਕਿਰਪਾ ਮੇਰੇ ਮਾਲਕ, ਤੇਰੀ ਕਿਰਪਾ ਏ, ਚੰਗੇ ਚੰਗੇ ਗਾਹਕ ਆਉਣ ਅੱਜ। ਬੋਣੀ ਦਾ ਟਾਈਮ ਆ ਯਾਰ, ਗਾਹਕ ਆ ਜਾਣ।
ਵੇ ਭਾਈ, ਦੁਕਾਨ ਤੇ ਹੀ ਆ।
ਆ ਜਾ ਆ ਜਾ, ਕੌਣ ਆ?
ਉਹ ਵੇਖਣ ਕੀ ਡਿਆ ਵਾ?
ਆ ਜਾ ਆ ਜਾ ਆ ਜਾ ਆ ਜਾ ਬੀਬੀ, ਪਹਿਲਾਂ ਕਦੇ ਦੇਖਿਆ ਨਹੀਂ ਤੈਨੂੰ।
ਰਾਸ਼ਨ ਦੇ, ਰਾਸ਼ਨ।
ਕੀ ਲੈਣਾ ਵਾ? ਦੱਸ ਦੱਸ।
ਖੰਡ ਦੇ ਦੇ ਦੋ ਕਿਲੋ।
ਅੱਛਾ, ਹੋਰ?
ਕਾਲੇ ਚਨੇ ਦੇ ਦੇ ਅੱਧਾ ਕਿਲੋ। ਜਲਦੀ ਜਲਦੀ ਕਰ।
ਆ ਲੈ ਖੰਡ ਆ ਗਈ।
ਅੱਧਾ ਕਿਲੋ ਕਾਲੇ ਚਨੇ ਦੇ ਦੇ, ਅੱਧਾ ਕਿਲੋ ਮਸਰਾਂ ਦੀ ਦਾਲ ਦੇ ਦੇ।
ਓਏ ਹੌਲੀ ਬੋਲ, ਇੱਥੇ ਕੰਪਿਊਟਰ ਥੋੜਾ ਵਾ। ਚੱਲ ਹੋਰ?
ਅੱਧਾ ਕਿਲੋ ਮਸਰਾਂ ਦੀ ਦਾਲ। ਜਲਦੀ ਜਲਦੀ ਹੱਥ ਮਾਰ, ਮੈਨੂੰ ਲੱਗਦਾ ਨਵਾਂ ਨਵਾਂ ਕੰਮ ਖੋਲਿਆ ਤੂੰ।
ਹੋਰ ਬੀਬੀ?
ਤੇਲ ਦੀ ਬੋਤਲ ਦੇ ਦੇ ਇੱਕ।
ਉਹ ਲੈ ਤੇਲ।
ਵੇਸਣ ਦੇ ਦੇ ਕਿਲੋ।
ਵੇਸਣ ਹੈ ਨਹੀਂ, ਵੇਸਣ ਬਾਅਦ ਚ ਲੈਣੀ ਆ, ਫੜ।
ਅੱਛਾ, ਤੇ ਇੱਕ ਲਿਫਾਫੇ ਚ ਪਾ ਕੇ ਫੜਾ ਨਾ ਮੈਨੂੰ।
ਲਫਾਫੇ ਮੁੱਕੇ ਆ।
ਲੈ, ਤੇਰੇ ਵੀ ਕੰਮ ਨਾ ਇਦਾਂ ਦੇ ਹੀ ਆ।
ਆ ਫੜ।
ਚੱਲ ਫੜਾ ਫੜਾ ਤੂੰ ਮੈਨੂੰ।
ਆ ਸੱਤ ਸੌ ਰੁਪਈਆ ਦੇ ਦੇ।
ਉਹ ਭਾਨਾ ਛੜਾ ਨਾ, ਉਹਦੇ ਖਾਤੇ 'ਚ ਲਿਖ ਲਈ, ਮੈਂ ਉਹਦੀ ਘਰੋਂ ਆ ਘਰ ਦੀ ਉਹਦੀ।
ਭਾਨੇ ਛੜੇ ਦੀ ਘਰ ਦੀ? ਉਹ ਭਾਨਾ ਤੇ ਵਿਆਹ ਹੀ ਨਹੀਂ ਆ।
ਆਹੋ। ਉਹ ਅਜੇ ਪਰਸੋਂ ਹੀ ਵਿਆਹ ਕਰਾਇਆ ਮੇਰੇ ਨਾਲ ਉਹਨੇ।
ਪਰਸੋਂ ਵਿਆਹ ਕਰਾਇਆ?
ਆਹੋ। ਉਹਦੇ ਰਾਣੋ ਆ ਮੇਰਾ ਨਾਂ, ਰਾਣੋ।
ਤੇਰਾ ਨਾਂ ਤੇਰਾ ਨਾਂ ਕੀ ਆ? ਰਾਣੋ?
ਆਹੋ।
ਅੱਛਾ ਅੱਛਾ,
ਤੇ ਉਹਦੇ ਖਾਤੇ 'ਚ ਲਿਖ ਲਈ ਤੂੰ।
ਇੱਕ ਮਿੰਟ ਸ਼ਕਲ ਤੇ ਦਿਖਾ ਜਾ।
ਸ਼ਕਲ ਵਿਖਾ ਜਾ। ਤੈਨੂੰ ਕਾਹਦੀ ਸ਼ਕਲ ਵਿਖਾਵਾ? ਤੂੰ ਮੇਰੇ ਨਾਲ ਫੇਰੇ ਲੈਣੇ ਆ?
ਉਹ ਜਾ ਜਾ ਉਹ ਜਾ ਜਾ,
ਆਪਣਾ ਕੰਮ ਕਰ। ਰਾਣੋ ਆ ਮੇਰਾ ਨਾਂ, ਰਾਣੋ, ਲਿਖ ਲਈ।
ਲਿਖ ਲੂੰਗਾ ਲਿਖ ਲੂੰਗਾ ਖਾਤੇ 'ਚ।
ਠੀਕ ਆ।
ਰਾਣੋ ਰਾਣੋ ਭਾਣੇ ਛੜੇ ਦੀ।
ਪੈਨ ਕਿੱਥੇ ਆ? ਚੱਲ ਮੈਂ ਲਿਖ।
ਵੇ ਕਿੱਥੇ ਆ?
ਉਹ ਇੱਥੇ ਹੀ ਆ, ਮੈਂ ਕਿਹੜਾ ਸ਼ਿਮਲੇ ਚਲ ਗਿਆ। ਆ ਪੂਰੋ ਤੂੰ।
ਸ਼ਿਮਲੇ ਦੀ ਗੱਲ ਕਰਦਾ ਵਾ, ਸ਼ਕਲ ਤੇ ਤੇਰੀ dhariwal ਜਾਣ ਜੋਗੀ ਹੈ ਨਹੀਂ ਆ।
ਹੈਂ?
ਸ਼ਿਮਲੇ ਘੁੰਮਦਾ ਫਿਰਦਾ ਜਿਹੜੇ।
ਓਏ ਉਹ ਤੂੰ ਬਹੁਤੀਆਂ ਗੱਲਾਂ ਨਾ ਕਰ, ਦੱਸ ਕੀ ਲੈਣਾ?
ਰਸ਼ ਹੈ?
ਰਸ਼? ਉਹ ਕਿੱਥੇ ਰਸ਼? ਉਹ ਮੈਂ ਤੇ ਖਾਲੀ ਬੈਠਾ ਵਾਂ, ਮੱਖੀਆਂ ਮਾਰਨ ਡਿਆ, ਕਹਿੰਦੀ ਰਸ਼ ਹੈ।
ਓਹੋ, ਰਸ਼ ਹੈ ਵਾ ਰਸ਼।
ਉਹ ਨਹੀਂ ਨਹੀਂ, ਰਸ਼ ਨਹੀਂ ਆ, ਖਾਲੀ ਆ।
ਉਹ ਫਿਟੇ ਮੂੰਹ ਤੇਰਾ, ਉਹ ਜਿਹੜੇ ਚਾਹ ਦੇ ਵਿੱਚ ਡੋਬ ਡੋਬ ਕੇ ਖਾਂਦੇ ਆ।
ਓਏ ਐ ਬੋਲਣਾ ਕਿ ਚਾਹ ਨਾ ਖਾਣ ਵਾਲੇ ਰਸ ਚਾਹੀਦੇ ਆ, ਹੈਗੇ ਆ। ਕਿੰਨੇ ਪੈਕਟ ਚਾਹੀਦੇ ਆ?
ਉਹ ਇੱਕ ਪੈਕਟ ਦੇ ਦੇ ਤੂੰ।
ਆ ਮੁੰਡਿਆ ਪਾ ਦੀ ਇੱਕ ਪੈਕਟ ਓਏ। ਹੋਰ ਦੱਸ ਮੈਨੂੰ ਇੱਕ ਗੱਲ ਦੱਸ, ਉਹ ਭਾਨੇ ਛੜੇ ਦਾ ਵਿਆਹ ਹੋ ਗਿਆ?
ਦੱਸ ਕੀ ਗੱਲ? ਕਿੱਥੇ ਭਾਨੀ ਛੜੇ ਦਾ ਵਿਆਹ ਹੋ ਗਿਆ? ਐਵੇਂ ਹੀ
ਉਹ ਕਹਿੰਦੀ ਆਈ ਇੱਕ ਜਨਾਨੀ, ਕਹਿੰਦੀ ਮੈਂ ਉਹਦੀ ਘਰ ਦੀ ਆ, ਪਰਸੋਂ ਵਿਆਹ ਕੇ ਲਿਆਂਦੀ, ਉਹ ਤੇ ਮੇਰੇ ਕੋਲ ਉਧਾਰ ਸਮਾਨ ਲੈ ਗਈ ਆ।
ਕਰ ਲੀਆਂ ਕਮਾਈਆਂ ਤੂੰ ਵੀ, ਲੋਕਾਂ ਨੂੰ ਉਧਾਰ ਹੀ ਫੜਾਈ ਜਾਂਦਾ ਵਾ।
ਉਹ ਰਾਣੋ ਰਾਣੋ ਕਹਿੰਦੀ ਸੀ। ਚੱਲ ਛੱਡ ਉਹਨੂੰ, ਮੈਂ ਕਰ ਲੈਣਾ ਪਤਾ ਕਿਹੜੀ ਠੱਗ ਕੇ ਚੱਲ ਗਈ ਆ। ਤੂੰ ਦੱਸ ਹੋਰ ਕੀ ਲੈਣਾ ਵਾ?
ਏਦਾਂ ਕਰ, ਤੂੰ ਮੈਨੂੰ ਕੜਾਹ ਬਣਾਉਣ ਵਾਲਾ ਸਮਾਨ ਦੇ ਦੇ।
ਸੂਜੀ?
ਨਹੀਂ ਨਹੀਂ ਨਹੀਂ, ਸੂਜੀ ਨਹੀਂ।
ਉਹ ਮੈਂ ਕਿਹਾ ਪੂਰੋ ਸੂਜੀ।
ਉਹ ਨਹੀਂ ਸੂਜੀ। ਨਹੀਂ।
ਮੈਂ ਕਿਹਾ ਸੂਜੀ।
ਉਹ ਨਹੀਂ ਸੂਜੀ। ਉਹ ਕਿੱਥੋਂ ਪਤਾ ਲੱਗ ਗਿਆ ਕਿ ਮੰਗੇ ਦੇ ਪਾਪੇ ਨੇ ਰਾਤੀ ਮੈਂ ਕੁੱਟੀ?
ਉਹ ਮੈਂ ਕਿਹਾ ਸੂਜੀ।
ਉਹ ਨਹੀਂ ਨਹੀਂ, ਸੂਜੀ ਨਹੀਂ, ਉਹ ਤੇ ਮੈਂ ਬਾਥਰੂਮ ਚ ਡਿੱਗ ਪਈ ਸੀ। ਸੂਜੀ ਨਹੀਂ।
ਓਏ ਉਹ ਮੈਂ ਤੈਨੂੰ ਸੂਜੀ ਦੀ ਨਹੀਂ ਗੱਲ ਕਰਨ ਡਿਆ, ਮੈਂ ਕੜਾਹ ਬਣਾਉਣ ਵਾਲੀ ਸੂਜੀ ਦੀ, ਰਵੇ ਦੀ ਗੱਲ ਕਰਨ ਡਿਆ। ਰਵਾ ਚਾਹੀਦਾ?
ਉਹ ਏਦਾਂ ਮਰ ਨਾ ਕਿ ਰਵੇ ਦੀ ਗੱਲ ਕਰਨ ਡਿਆ।
ਉਹ ਤੇਰੇ ਨਾਲ ਨੀ ਕੋਈ ਮੱਥਾ ਲਾ ਸਕਦਾ।
ਮੈਂ ਵੀ ਆਖਣ ਡਈ ਅੱਧਾ ਕਿਲੋ ਕਰ ਦੇ।
ਉਹ ਰਵਾ ਪਾ ਦੇ, ਕਿੰਨਾ ਲੈਣਾ? ਅੱਧਾ ਕਿਲੋ ਰਵਾ ਕਰਦੀ ਯਾਰ।
ਮੈਂ ਵੀ ਆਖਣ ਡਈ ਆ, ਸਾਡੇ ਘਰ ਦੀਆਂ ਗੱਲਾਂ ਬਾਹਰ ਕਿੱਦਾਂ ਆਉਣ ਡੈ ਪਈਆਂ ਵਾ।
ਹੋਰ ਕੀ ਲੈਣਾ ਈ ਦੱਸ?
ਅੱਛਾ ਤੂੰ ਏਦਾਂ ਕਰ, ਚਾਰੇ ਗੁੰਡਾ ਪਾ ਦੇ।
ਉਹ ਬੁਢਾਪੇ ਦੇ ਚੰਨ ਚੜਾਤਾ ਹੀ ਫੇਰ ਕੋਈ।
ਉਹ ਫਿਟੇ ਮੂੰਹ ਤੇਰਾ, ਉਹ ਸ਼ਰਮ ਕਰ ਲਾ ਕੁਛ।
ਹਾਂ, ਅੱਛਾ ਅੱਛਾ, ਉਹ ਤੇ ਚਾਰੇ ਗੁੰਦਾ ਤੇ ਭਾਂਡੇ 'ਚ ਹੀ ਪੈਂਦੀ ਆ ਨਾ ਜਦੋਂ ਕੋਈ ਨਿਆਣਾ ਨੂਣਾ ਹੋਣ ਵਾਲਾ ਹੁੰਦਾ।
ਆਹੋ, ਉਹ ਤੇ ਮੈਂ ਨੂੰਹ ਨੂੰ ਬਣਾ ਕੇ ਘੱਲਣਾ ਵਾ।
ਆਹੋ, ਲੱਛਣ ਤੇਰੇ ਵੀ ਮੈਨੂੰ ਮਾੜੇ ਹੀ ਲੱਗਦੇ ਆ। ਅੱਛਾ ਅੱਛਾ, ਆ ਪਾ ਦੇ ਯਾਰ ਚਾਰੇ ਗੁੰਦਾਂ। ਹੋਰ?
ਏਦਾਂ ਕਰ, ਤੂੰ ਛੇ ਆਂਡੇ ਦੇ ਦੇ।
ਅੰਡੇ ਮੈਂ ਦੇਣੇ ਆ? ਅੰਡੇ ਮੈਂ ਦੇਣਾ? ਅੰਡੇ ਤੇ ਮੁਰਗੀ ਦਿੰਦੀ ਆ।
ਆਂਡੇ ਕਿੱਦਾਂ ਲਾਏ?
ਉਹ ਮੈਂ ਕਿਹਾ ਫਰਿੱਜ 'ਚ ਲਾਏ, ਗਰਮੀ ਬੜੀ ਬਾਹਰ ਖਰਾਬ ਹੋ ਜਾਂਦੇ ਆ।
ਓਹੋ, ਆਂਡੇ ਕਿੱਦਾਂ ਵੇਚਣ ਡਿਆ ਵਾਂ ਤੂੰ?
ਓਹੋ, ਇਦਾਂ ਕਹਿ ਨਾ, ਬਤਾਲੀਆਂ ਦੇ ਛੇ,
ਅੱਛਾ, ਮੈਂ ਤੇ ਫਿਰ ਤੈਨੂੰ ਚਾਲੀ ਦੇਣੇ ਆ।
ਚਾਲੀਆਂ ਤੇ ਫਿਰ ਪੰਜ ਹੀ ਆਉਣੇ ਆ।
ਕੀ ਕਿਹਾ?
ਚਾਲੀਆਂ ਤੇ ਪੰਜ ਆਉਣੇ ਆ, ਸਾਢੇ ਪੰਜ ਆਉਂਦੇ ਆ ਤੇ ਉਹ ਥੋੜੇ ਹੁੰਦੇ ਆ।
ਅੱਛਾ, ਤੂੰ ਨਾ ਏਦਾਂ ਕਰ ਫਿਰ, ਇੱਕ ਆਂਡਾ ਲੈ ਜਾ ਘਰ, ਨਹੀਂ ਤੇ ਮੈਨੂੰ ਅੱਧਾ ਦੇ ਦੇ, ਨਹੀਂ ਤੇ ਫਿਰ ਘਰ ਜਾ ਕੇ ਆਮਲੇਟ ਬਣਾ ਲਿਆ, ਅੱਧਾ ਅੱਧਾ ਦੋਵੇਂ ਜਣੇ ਖਾ ਲੈਨੇ ਆ ਅਸੀਂ, ਹਿਸਾਬ ਬਰਾਬਰ।
ਨਹੀਂ, ਮੈਂ ਸਾਰੇ ਕੰਮ ਛੱਡ ਕੇ ਢਾਬਾ ਨਾ ਖੋਲ ਲਾਂ? ਪਹਿਲਾਂ ਮੈਂ ਜਾਵਾਂ ਤੇ ਲਈ ਆਮਲੇਟ ਬਣਾ ਕੇ ਲਿਆਵਾਂ, ਫਿਰ ਦੋਵੇਂ ਜਣੇ ਅੱਧਾ ਅੱਧਾ ਖਾਈਏ। ਉਹ ਅੱਧਾ ਅੰਡਾ ਵੀ ਕੋਈ ਵੀ ਕੋਈ ਦਿੰਦਾ ਵਾ?
ਤੇ ਪੂਰਾ ਦੇਣ ਲੱਗਿਆ ਵੀ ਤੈਨੂੰ ਪੀੜ ਹੋਣ ਡਈ ਆ।
ਉਹ ਚੱਲ ਛੱਡ, ਆ ਪਾ ਦੇ ਯਾਰ ਇਹਨੂੰ ਛੇ ਅੰਡੇ ਹੀ ਪਾ ਦੇ ਯਾਰ। ਹੋਰ ਦੱਸ ਕੀ ਲੈਣਾ ਈ?
ਅੱਛਾ, ਏਦਾਂ ਕਰ, ਤੂੰ ਜੀਰਾ ਕਿੱਥੇ ਆ?
ਜੀਰਾ ਤੇ ਸਵੇਰ ਦਾ ਦਿਹਾੜੀ ਲਾਉਣ ਗਿਆ ਵਾ।
ਓਹੋ, ਉਹ ਤੜਕੇ ਵਾਲਾ ਜੀਰਾ।
ਓਏ ਆਹੋ, ਮੈਂ ਕਹਿਣ ਡਿਆ ਮੈਂ ਬੋਲਾ ਥੋੜਾ ਵਾ, ਉਹ ਤੜਕੇ ਦਾ ਹੀ ਗਿਆ ਵਾ ਜੀਰਾ ਦਿਹਾੜੀ ਲਾਉਣ।
ਓ ਹਾਏ ਹਾਏ, ਇਹ ਕਿੱਥੋਂ ਬੋਲਾ ਮੇਰੇ ਪੱਲੇ ਪੈ ਗਿਆ। ਆਪ ਨੂੰ ਸੁਣਦਾ ਨਹੀਂ ਤੇ ਮੈਨੂੰ ਵੀ ਬੋਲੀ ਸਮਝੀ ਜਾਣ ਡਿਆ ਆ। ਓਏ ਹੋਏ, ਜੀਰਾ ਜਿਹੜਾ ਮਸਾਲੇ ਵਿੱਚ ਪਾ ਕੇ ਤੜਕਾ ਲਾਈਦਾ ਜਿਹਨੂੰ।
ਉਹਦਾ ਮਸਾਲੇ ਵਾਲਾ?
ਆਹੋ।
ਉਹ ਕਿੰਨਾ ਲੈਣਾ ਈ ਉਹ ਦੱਸ?
ਇੰਨਾ ਕੁ ਦੇ ਦੇ।
ਇੰਨਾ ਕੁ?
ਆਹੋ।
ਉਹ ਇੰਨੇ ਕੁ ਦਾ ਕੀ ਮਤਲਬ ਹੋਇਆ? ਕੋਈ ਸੌ ਗ੍ਰਾਮ, ਕੋਈ ਦੋ ਸੌ ਗ੍ਰਾਮ ਦੱਸ।
ਆਏ ਹਾਏ, ਦੋ ਤੇ ਜਾਣੇ ਆ ਅਸੀਂ, ਤੂੰ ਇੰਨਾ ਕੁ ਦੇ ਦੇ। ਹਾਂ,
ਉਹ ਯਾਰ ਪੰਜਾਹ ਗ੍ਰਾਮ ਪਾ ਦੀ।
ਦਸਾਂ ਕੁ ਰੁਪਈਆਂ ਦਾ ਕਰ ਦੇ ਤੂੰ ਫਿਰ।
ਉਹ ਦਹਾਂ ਦਾ ਵੀ ਆਉਂਦਾ ਵਾ? ਚੱਲ ਪਾ ਦੇ ਯਾਰ, ਮੈਂ ਬਾਅਦ ਚੋਂ ਕਰ ਲੂੰਗਾ ਇਹਦੇ ਨਾਲ ਹਿਸਾਬ। ਹੋਰ?
ਅੱਛਾ, ਏਦਾਂ ਦੇ, ਹੁਣ ਮੈਨੂੰ ਮਸਾਲਾ ਚਾਹੀਦਾ।
ਕਿਹੜਾ ਮਸਾਲਾ ਦਵਾਂ?
ਉਹ ਜਿਹੜਾ ਮਸਾਲਾ, ਉਹ ਜਿਹਦੇ ਨਾਲ ਅੰਗ ਅੰਗ ਫੜਕਾ।
ਅੰਗ ਅੰਗ ਫੜਕਾ? ਓਏ ਉਹ ਕਿਹੜਾ ਮਸਾਲਾ ਅੰਗ ਅੰਗ ਫੜਕਾ? ਬੁਢਾਪੇ 'ਚ ਕਿਹੜਾ ਅੰਗ ਅੰਗ ਫੜਕਾ?
ਉਹ ਐਮ ਡੀ ਐਚ ਕੇ ਮਸਾਲੇ, ਅੰਗ ਅੰਗ ਫੜਕਾ, ਉਹ ਵਾਲਾ ਜਿਹਦੀ ਮਸ਼ਹੂਰੀ ਆਉਂਦੀ, ਕਦੀ ਕੁਛ ਵੇਖਦਾ ਵੀ ਆ?
ਉਹ ਯਾਰ ਪਾ ਦੇ ਯਾਰ, ਐਮ ਡੀ ਐਚ ਦਾ ਇੱਕ ਪੈਕਟ ਪਾ ਦੇ ਮਸਾਲੇ ਦਾ, ਬੁਢਾਪੇ 'ਚ ਦਾ ਅੰਗ ਅੰਗ ਫੜਕਾ। ਹੋਰ ਸਾਬਣ?
ਉਹੀ, ਉਹ ਵਾਲਾ।
ਕਿਹੜਾ ਉਹੀ? ਕਿਹੜਾ ਉਹੀ? ਕੋਈ ਨਾਂ ਨੂੰ ਹੁੰਦਾ।
ਉਹ ਵਾਲਾ।
ਓਹੋ, ਕਿਹੜਾ ਯਾਰ, ਉਹ ਵਾਲਾ ਕਿਹੜਾ?
ਉਹ ਜਿਹਦੇ ਨਾਲ ਸ੍ਰੀ ਦੇਵੀ ਨਹਾਉਂਦੀ ਆ।
ਸ਼੍ਰੀ ਦੇਵੀ ਨੂੰ ਹੁੰਦੀ?
ਆਹੋ।
ਫੇਰ ਤੈਨੂੰ ਉੱਤੇ ਹੀ ਜਾਣਾ ਪੈਣਾ।
ਬੇਟੇ ਮੂੰਹ ਤੇਰਾ, ਦੁਕਾਨ ਤੇਰੀ ਥੱਲੇ ਆ ਤੇ ਮੈਂ ਉੱਤੇ ਕੀ ਲੈਣ ਜਾਣਾ?
ਉਹ ਮੈਂ ਕਿਹਾ ਸ਼੍ਰੀ ਦੇਵੀ ਉੱਤੇ ਸਵਰਗਾਂ ਚਲ ਗਈ, ਤੈਨੂੰ ਵੀ ਜਾਣਾ ਪੈਣਾ।
ਲਸ਼ਕ ਸਾਬਣ ਦੇ ਦੇ ਤੂੰ ਮੈਨੂੰ।
ਐਦਾਂ ਕਿਹਾ ਲਕਸ ਸਾਬਣ, ਲਸ਼ਕ ਨਹੀਂ ਹੁੰਦਾ, ਲਕਸ ਹੁੰਦਾ। ਉਹ ਹੈ ਨਹੀਂ ਸਾਡੇ ਕੋਲ। ਆ ਲਾਈ ਬੋਏ ਪਾ ਦੇ ਚਾਰ ਚਾਕੀਆਂ। ਹੋਰ ਦੱਸ ਕੀ ਲੈਣਾ ਈ? ਸਿਰ ਖਾ ਲਿਆ ਮੇਰਾ।
ਅੱਛਾ, ਤੂੰ ਏਦਾਂ ਕਰ ਫਿਰ, ਬਾਗ ਬੱਕਰੀ ਦੇ ਦੇ।
ਲੈ ਹੁਣ ਬਾਗ ਬੱਕਰੀ ਦੇ ਦੇ। ਹੁਣ ਮੈਂ ਦੁਕਾਨ ਛੱਡ ਕੇ ਤੇ ਪਹਿਲਾਂ ਬਾਗਾਂ ਤੇ ਜਾ ਕੇ ਬੱਕਰੀ ਲੱਭਣ ਜਾਵਾਂ ਤੇਰੇ ਲਈ?
ਉਹ ਫਿਟੇ ਮੂੰਹ, ਮੈਂ ਚਾਹ ਪੱਤੀ ਦੀ ਗੱਲ ਕਰਨ ਡਈ ਆ, ਬਾਗ ਬੱਕਰੀ ਦੇ ਦੇ।
ਕਿਹੜੇ ਕਿਹੜੇ ਨਾਂ ਚੱਲ ਗਏ ਆ। ਚੱਲ ਠੀਕ ਆ, ਉਹ ਹੈ ਨਹੀਂ ਸਾਡੇ ਕੋਲ।
ਅੱਛਾ,
ਟਾਟਾ।
ਟਾਟਾ ਹੈਗੀ?
ਅਜੇ ਤਾਂ ਮੈਂ ਹੋਰ ਸਮਾਨ ਲੈਣਾ, ਤੂੰ ਪਹਿਲਾਂ ਹੀ ਟਾਟਾ ਟਾਟਾ ਕਰੀ ਜਾਣ ਡਿਆ।
ਉਹ ਟਾਟਾ ਮੈਂ ਚਾਹ ਪੱਤੀ ਦੀ ਗੱਲ ਕਰਨ ਡਿਆ, ਚਾਹ ਪੱਤੀ ਦੀ। ਉਹ ਟਾਟਾ ਲੈ ਲਾ।
ਏਦਾਂ ਬੋਲ ਨਾ, ਕਹਿੰਦਾ ਤੂੰ ਕੁਛ ਆ, ਕਰਦਾ ਤੂੰ ਕੁਛ ਆ।
ਆ ਮੁੰਡਿਆ, ਸਮਾਨ ਪਾ ਦੀ ਇਹਦਾ ਸਾਰਾ। ਗੱਲ ਸੁਣ ਮੇਰੀ, ਮੈਨੂੰ ਹਿਸਾਬ ਕਰ ਲੈਂਦੇ ਹੁਣ ਤੇਰਾ। ਸਾਬਣ ਚਾਰ ਚਾਕੀਆਂ, ਨੌ, ਪੰਜ, ਹੋਰ ਕੀ, ਰਸਾਂ ਦਾ ਪੈਕਟ। ਉਹ ਤੇਰਾ ਤਿੰਨ ਹਜ਼ਾਰ ਰੁਪਈਆ ਬਣ ਗਿਆ ਈ, ਲਿਆ ਤਿੰਨ ਹਜ਼ਾਰ ਰੁਪਈਆ।
ਅੱਛਾ, ਤੂੰ ਏਦਾਂ ਕਰ ਲੈ, ਫਿਰ ਖਾਤੇ 'ਚ ਲਿਖ ਲਾ।
ਖਾਤੇ 'ਚ ਲਿਖ ਲਾ?
ਆਹੋ।
ਸਵੇਰ ਦਾ ਮੇਰਾ ਸਿਰ ਖਾਦਾ ਵਾ, ਖਾਤੇ 'ਚ ਕਾਹਦਾ ਲਿਖ ਲਾ? ਖਾਤੇ ਖੂਤੇ 'ਚ ਨਹੀਂ ਲਿਖਣਾ, ਪੈਸੇ ਕੱਢ।
ਉਹ ਲਿਖ ਲਾ, ਲਿਖ ਲਾ ਖਾਤੇ 'ਚ, ਮੇਰਾ ਮੁੰਡਾ ਆਊ ਤੇ ਦੇ ਜੂਗਾ।
ਉਹ ਨਹੀਂ ਨਹੀਂ, ਐ ਨਹੀਂ ਉਧਾਰ ਕਰਨਾ। ਉਹ ਰਹਿਣ ਦੇ ਯਾਰ, ਨੂੰ ਸੌਦਾ ਨਾ ਦੇਈਂ। ਸਵੇਰੇ ਸਵੇਰੇ ਬੋਹਣੀ ਇੱਕ ਪਹਿਲਾਂ ਹੀ ਉਧਾਰ ਕਰ ਗਈ, ਉਹਦਾ ਮੈਨੂੰ ਅਜੇ ਤੱਕ ਪਤਾ ਨਹੀਂ ਲੱਗਣ ਡਿਆ ਉਹ ਹੈ ਕੌਣ ਸੀ ਯਾਰ। ਹੁਣ ਇਹ ਆ ਗਈ ਆ, ਇਹ ਵੀ ਕਹਿੰਦੀ ਉਧਾਰ ਕਰਦੀ। ਆਪਾਂ ਨਹੀਂ ਉਧਾਰ ਦੂਰ ਕਰਨਾ।
ਉਧਾਰ ਨਹੀਂ ਕਰਨਾ?
ਉਹ ਜਾ ਜਾ, ਫੇਰ ਕਾਹਦਾ।
ਅਜੇ ਤੇ ਸਵੇਰੇ ਤੂੰ ਰਾਣੋ ਨਾਲ ਉਧਾਰ ਕੀਤਾ, ਹੁਣ ਤੂੰ ਮੈਨੂੰ ਕਹਿੰਦਾ ਉਧਾਰ ਨਹੀਂ ਕਰਨਾ।
ਉਹ ਤੈਨੂੰ ਕਿੱਦਾਂ ਪਤਾ ਲੱਗਾ ਵੀ ਮੈਂ ਸਵੇਰੇ ਸਵੇਰੇ ਰਾਣੋ ਆਈ ਆ ਮੇਰੇ ਕੋਲ? ਉਹ ਕਿਤੇ ਇਹੀ ਤੇ ਨਹੀਂ ਲੱਗੀ ਥੁੱਕ?
ਹੂੰ। ਲਾਤਾ ਨਾ ਮੈਂ ਸਵੇਰੇ ਸਵੇਰੇ ਰਾਣੋ ਬਣ ਕੇ ਥੁੱਕ। ਐਵੇਂ ਤੇ ਨਹੀਂ ਲੋਕੀ ਮੈਨੂੰ ਪੂਰੋ ਕਹਿੰਦੇ। ਹੂੰ।
J star.